ਕਿ ਸਾਡੇ ਵਿਭਾਗ ਦੇ ਵਿੱਚ ਕਰਪਸ਼ਨ ਹੈ ਜਿਹੜੀ ਉਹ ਵੱਡੇ ਪੱਧਰ ਤੇ ਚੱਲ ਰਹੀ ਆ। ਜਿਹੜੀਆਂ ਸਾਡੀਆਂ ਮੰਗਾਂ ਨੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰ ਵਿਚੋਲੀਏ ਬਾਹਰ ਕੱਢਣਾ, ਸਰਕਾਰੀ ਬੱਸਾਂ ਪਾਉਣੀਆਂ, ਕਿਲੋਮੀਟਰ ਸਕੀਮ ਬੱਸਾਂ ਬੰਦ ਕਰਨੀਆਂ, ਸਰਕਾਰੀ ਬੱਸਾਂ ਦੀ ਗਿਣਤੀ ਦਸ ਹਜ਼ਾਰ ਕਰਨੀ, ਟਰਾਂਸਪੋਰਟ ਮਾਫੀਆ ਖਤਮ ਕਰਨਾ ਤੇ ਕੱਢੇ ਗਏ ਮੁਲਾਜ਼ਮਾਂ ਨੂੰ ਬਹਾਲ ਕਰਨਾ। ਪਰ ਜੁਲਾਈ ਤੋਂ ਲੈ ਕੇ ਅਗਲੀ ਜੁਲਾਈ ਆਉਣ ਵਾਲੀ ਆ, ਇੱਕ ਸਾਲ ਬੀਤਣ ਵਾਲਾ, ਉਹ ਇੱਕ ਮਹੀਨੇ ਦਾ ਸਮਾਂ ਹੀ ਨਹੀਂ ਪੂਰਾ ਹੋਇਆ। ਸਾਡੇ ਵਿਭਾਗ ਦਾ ਜਿਹੜਾ ਪੁਰਾਣਾ ਠੇਕੇਦਾਰ ਸੀ, ਜਿਹਦੀ ਅਸੀਂ ਸ਼ਿਕਾਇਤਾਂ ਵੀ ਦੋ ਹਜ਼ਾਰ ਬਾਈ ਤੋਂ ਲਗਾਤਾਰ ਕਰਦੇ ਆ ਰਹੇ ਸੀ, ਉਹ ਠੇਕੇਦਾਰ ਸਾਡੇ ਵਿਭਾਗ ਚੋਂ ਬਾਰਾਂ ਤੇਰਾਂ ਕਰੋੜ ਰੁਪਈਆ ਜਾਂ ਗਿਆਰਾਂ ਬਾਰਾਂ ਕਰੋੜ ਰੁਪਈਆ ਸਿਕਿਉਰਿਟੀਆਂ ਦੇ ਨਾਂ ਤੇ ਈ ਪੀ ਐਫ ਦੇ ਜਿਹੜੇ ਸਾਡੇ ਪੈਸੇ ਸੀ ਉਹ ਲੈ ਕੇ ਭੱਜ ਗਿਆ। ਨਵਾਂ ਜਿਹੜਾ ਠੇਕੇਦਾਰ ਲਿਆਂਦਾ ਗਿਆ, ਉਹ ਠੇਕੇਦਾਰ ਵੱਡੇ ਪੱਧਰ ਤੇ ਕਰਪਸ਼ਨ ਕਰ ਰਿਹਾ। ਨਾ ਉਹਦੇ ਨਾਲ ਐਗਰੀਮੈਂਟ ਮਹਿਕਮੇ ਦਾ, ਨਾ ਉਹਦੇ ਨਾਲ ਐਗਰੀਮੈਂਟ ਸਾਡੇ ਮੁਲਾਜ਼ਮਾਂ ਦਾ ਹੈ। ਮਹਿਕਮੇ ਨੇ ਉਹਦੇ ਨਾਲ ਕੋਈ ਕੰਟਰੈਕਟ ਹੀ ਨਹੀਂ ਕੀਤਾ ਤੇ ਉਹ ਬਿਨਾਂ ਕੰਟਰੈਕਟ ਤੋਂ ਭਰਤੀ ਕਰ ਰਿਹਾ। ਇੱਕ ਲੱਖ ਤੋਂ ਲੈ ਕੇ ਦੋ ਲੱਖ ਰੁਪਈਏ ਤੱਕ ਰਿਸ਼ਵਤ ਲੈ ਰਿਹਾ, ਜਿਹਦੇ ਪੁਖਤਾ ਪ੍ਰੂਫ ਸਾਡੇ ਕੋਲ ਨੇ। ਗੱਲਬਾਤ ਕਰਨ ਗਏ ਤੇ ਗੱਲਬਾਤ ਸੁਣੀ ਨਹੀਂ ਗਈ ਤੇ ਲਗਾਤਾਰ ਕਹਿ ਸਕਦੇ ਵੀ ਸਾਨੂੰ ਉੱਥੋਂ ਟੌਰਚਰ ਕੀਤਾ ਜਾ ਰਿਹਾ, ਜਲੀਲ ਕੀਤਾ ਜਾ ਰਿਹਾ, ਸਾਡੀ ਗੱਲਬਾਤ ਨਹੀਂ ਸੁਣੀ ਜਾ ਰਹੀ। ਨੌ ਜੁਲਾਈ ਨੂੰ ਆਪਣੀ ਹੜਤਾਲ ਹੈ ਜਿਹੜੀ ਉਹ ਸ਼ੁਰੂ ਕਰਾਂਗੇ। ਨੌ, ਦਸ ਤੇ ਗਿਆਰਾਂ ਤਿੰਨ ਰੋਜ਼ਾ ਹੜਤਾਲ ਕਰਾਂਗੇ। ਉਸ ਹੜਤਾਲ 'ਚ ਮਾਣਯੋਗ ਮੁੱਖ ਮੰਤਰੀ ਦੇ ਗੇਟ ਅੱਗੇ ਜਾ ਕੇ ਕਹਾਂਗੇ ਕਿ ਇੱਕ ਮਹੀਨੇ ਦੀ ਬਜਾਏ ਇੱਕ ਸਾਲ ਬੀਤ ਗਿਆ, ਹੁਣ ਵੀ ਸਾਡੀਆਂ ਮੰਗਾਂ ਦਾ ਹੱਲ ਨਹੀਂ ਕੀਤਾ। ਸੋ ਅਸੀਂ ਤਾਂ ਮੰਗ ਕਰਦੇ ਹਾਂ ਸਰਕਾਰ ਨੂੰ ਕਿ ਸਾਡੀ ਹੜਤਾਲ ਤੋਂ ਪਹਿਲਾਂ ਪਹਿਲਾਂ ਕੋਈ ਠੋਸ ਹੱਲ ਕੱਢਿਆ ਜਾਏ, ਨਹੀਂ ਤਾਂ ਤੀਹ ਤਰੀਕ ਨੂੰ, ਤੀਹ ਜੂਨ ਨੂੰ ਮਾਣਯੋਗ ਟਰਾਂਸਪੋਰਟ ਜਿਹੜਾ ਸਾਡਾ ਹੈੱਡ ਆਫਿਸ ਆ ਚੰਡੀਗੜ੍ਹ ਵਿਖੇ, ਡਾਇਰੈਕਟਰ ਸਟੇਟ ਟਰਾਂਸਪੋਰਟ ਦੇ ਦਫ਼ਤਰ ਅੱਗੇ ਧਰਨਾ ਦੇ ਕੇ ਇਸ ਕਰਪਸ਼ਨ ਦੇ ਵਿਰੁੱਧ ਸੰਘਰਸ਼ ਜਿਹੜਾ ਸ਼ੁਰੂ ਕੀਤਾ ਜਾਏਗਾ।
On Air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਵਰਸ਼ਾ। ਮਾਮਲਾ ਸਾਹਮਣੇ ਆਇਆ ਪੀਆਰਟੀਸੀ ਦੇ ਮੁਲਾਜ਼ਮਾਂ ਦਾ, ਜਿੱਥੇ ਉਹਨਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਪੱਕੇ ਨਹੀਂ ਕੀਤਾ ਜਾ ਰਿਹਾ। ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅੱਜ ਪ੍ਰੈਸ ਕਾਨਫਰੰਸ ਕਿਸ ਮਾਮਲੇ ਤੇ ਕੀਤੀ ਗਈ ਹੈ ਤੇ ਕੀ ਕੀ ਮੰਗਾਂ ਹਨ ਇਹਨਾਂ ਦੀਆਂ?
ਦੇਖੋ ਜੀ, ਮੇਰਾ ਨਾਮ ਰੇਸ਼ਮ ਸਿੰਘ ਗਿੱਲ, Punjab ਪ੍ਰਧਾਨ Punbus P R T C contract worker union Punjab. ਸੋ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੁੱਖ ਮੁੱਦਾ ਸੀਗਾ ਕਿ ਸਾਡੇ ਵਿਭਾਗ ਦੇ ਵਿੱਚ ਕਰਪਸ਼ਨ ਹੈ ਜਿਹੜੀ ਉਹ ਵੱਡੇ ਪੱਧਰ ਤੇ ਚੱਲ ਰਹੀ ਆ। ਸੋ ਸਾਡੀਆਂ ਪਿਛਲੇ ਸਮੇਂ ਲਗਭਗ ਸੱਠ ਤੋਂ ਸੱਤਰ ਮੀਟਿੰਗਾਂ ਮਾਣਯੋਗ ਟਰਾਂਸਪੋਰਟ ਮਿਨਿਸਟਰ ਨਾਲ, ਮਾਣਯੋਗ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗਾਂ ਹੋਈਆਂ ਦੋ ਤਿੰਨ। ਉਹਨਾਂ ਮੀਟਿੰਗਾਂ ਦੇ ਵਿੱਚ ਉਹਨਾਂ ਨੇ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਫੈਸਲਾ ਕੀਤਾ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਨੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰ ਵਿਚੋਲੀਏ ਬਾਹਰ ਕੱਢਣਾ, ਸਰਕਾਰੀ ਬੱਸਾਂ ਪਾਉਣੀਆਂ, ਕਿਲੋਮੀਟਰ ਸਕੀਮ ਬੱਸਾਂ ਬੰਦ ਕਰਨੀਆਂ, ਸਰਕਾਰੀ ਬੱਸਾਂ ਦੀ ਗਿਣਤੀ ਦਸ ਹਜ਼ਾਰ ਕਰਨੀ, ਟਰਾਂਸਪੋਰਟ ਮਾਫੀਆ ਖਤਮ ਕਰਨਾ ਤੇ ਕੱਢੇ ਗਏ ਮੁਲਾਜ਼ਮਾਂ ਨੂੰ ਬਹਾਲ ਕਰਨਾ। ਸੋ ਇਹਨਾਂ ਮੰਗਾਂ ਨੂੰ ਇੱਕ ਮਹੀਨੇ 'ਚ ਹੱਲ ਕੀਤਾ ਜਾਵੇ, ਸਾਡੀ ਟਰਾਂਸਪੋਰਟ ਵਿਭਾਗ ਦੀ ਵੱਖਰੀ ਪਾਲਿਸੀ ਬਣਾਈ ਜਾਵੇ। ਪਰ ਜੁਲਾਈ ਤੋਂ ਲੈ ਕੇ ਅਗਲੀ ਜੁਲਾਈ ਆਉਣ ਵਾਲੀ ਆ, ਇੱਕ ਸਾਲ ਬੀਤਣ ਵਾਲਾ, ਉਹ ਇੱਕ ਮਹੀਨੇ ਦਾ ਸਮਾਂ ਹੀ ਨਹੀਂ ਪੂਰਾ ਹੋਇਆ। ਸੋ ਨਾਲ ਦੀ ਨਾਲ ਹੀ ਸਾਡੇ ਵਿਭਾਗ ਦਾ ਜਿਹੜਾ ਪੁਰਾਣਾ ਠੇਕੇਦਾਰ ਸੀ, ਜਿਹਦੀ ਅਸੀਂ ਸ਼ਿਕਾਇਤਾਂ ਵੀ ਦੋ ਹਜ਼ਾਰ ਬਾਈ ਤੋਂ ਲਗਾਤਾਰ ਕਰਦੇ ਆ ਰਹੇ ਸੀ, ਉਹ ਠੇਕੇਦਾਰ ਸਾਡੇ ਵਿਭਾਗ ਚੋਂ ਬਾਰਾਂ ਤੇਰਾਂ ਕਰੋੜ ਰੁਪਈਆ ਜਾਂ ਗਿਆਰਾਂ ਬਾਰਾਂ ਕਰੋੜ ਰੁਪਈਆ ਸਿਕਿਉਰਿਟੀਆਂ ਦੇ ਨਾਂ ਤੇ ਈ ਪੀ ਐਫ ਦੇ ਜਿਹੜੇ ਸਾਡੇ ਪੈਸੇ ਸੀ ਉਹ ਲੈ ਕੇ ਭੱਜ ਗਿਆ। ਸੋ ਉਹਦੇ ਤੇ ਕੋਈ ਕਾਰਵਾਈ ਨਹੀਂ। ਨਵਾਂ ਜਿਹੜਾ ਠੇਕੇਦਾਰ ਲਿਆਂਦਾ ਗਿਆ, ਉਹ ਠੇਕੇਦਾਰ ਵੱਡੇ ਪੱਧਰ ਤੇ ਕਰਪਸ਼ਨ ਕਰ ਰਿਹਾ। ਨਾ ਉਹਦੇ ਨਾਲ ਐਗਰੀਮੈਂਟ ਮਹਿਕਮੇ ਦਾ, ਨਾ ਉਹਦੇ ਨਾਲ ਐਗਰੀਮੈਂਟ ਸਾਡੇ ਮੁਲਾਜ਼ਮਾਂ ਦਾ ਹੈ। ਮਹਿਕਮੇ ਨੇ ਉਹਦੇ ਨਾਲ ਕੋਈ ਕੰਟਰੈਕਟ ਹੀ ਨਹੀਂ ਕੀਤਾ ਤੇ ਉਹ ਬਿਨਾਂ ਕੰਟਰੈਕਟ ਤੋਂ ਭਰਤੀ ਕਰ ਰਿਹਾ। ਇੱਕ ਲੱਖ ਤੋਂ ਲੈ ਕੇ ਦੋ ਲੱਖ ਰੁਪਈਏ ਤੱਕ ਰਿਸ਼ਵਤ ਲੈ ਰਿਹਾ, ਜਿਹਦੇ ਪੁਖਤਾ ਪ੍ਰੂਫ ਸਾਡੇ ਕੋਲ ਨੇ। ਲਿਸਟਾਂ ਜਾਰੀ ਕੀਤੀਆਂ ਜਾ ਰਹੀਆਂ ਹੈੱਡ ਆਫਿਸ ਵੱਲੋਂ ਤੇ ਉਹ ਠੇਕੇਦਾਰ ਜਾਂ ਕਹਿ ਸਕਦੇ ਦਲਾਲ ਹੈ ਜਿਹੜੇ, ਉਹ ਨੌਜਵਾਨਾਂ ਨੂੰ ਇਹ ਲਿਸਟਾਂ ਦਿੰਦੇ ਕਿ ਤੁਹਾਡਾ ਨਾਮ ਹੈ ਜਿਹੜਾ ਇੰਨੇ ਨੰਬਰ ਤੇ ਪੈ ਗਿਆ, ਤੁਸੀਂ ਸਾਨੂੰ ਪੈਸੇ ਪ੍ਰੋਵਾਈਡ ਕਰੋ। ਉਹ ਨੌਜਵਾਨਾਂ ਵੱਲੋਂ ਜਿਹੜੇ ਪੈਸੇ ਦਿੱਤੇ ਗਏ, ਉਹਨਾਂ ਪੈਸਿਆਂ ਦੇ ਪੁਖਤਾ ਸਬੂਤ ਆਪਣੇ ਬੈਂਕ ਡਿਟੇਲਾਂ ਤੱਕ ਦੇਤੀਆਂ ਵੀ ਚੁਹੱਤਰ ਚੁਹੱਤਰ ਹਜ਼ਾਰ ਜਾਂ ਇੱਕ ਇੱਕ ਲੱਖ ਰੁਪਇਆ ਅਸੀਂ ਰਿਸ਼ਵਤ ਦੇ ਚੁੱਕੇ ਹਾਂ, ਸਾਨੂੰ ਭਰਤੀ ਦੇ ਨਾਂ ਤੇ ਝਾਂਸੇ 'ਚ ਲਿਆ ਗਿਆ। ਸੋ ਕਹਿ ਸਕਦੇ ਹਾਂ ਕਿ ਵੱਡੇ ਪੱਧਰ ਤੇ ਕਰਪਸ਼ਨ ਸਾਡੇ ਵਿਭਾਗ 'ਚ ਚੱਲ ਰਹੀ। ਜਿਹੜੇ ਕੱਢੇ ਗਏ ਮੁਲਾਜ਼ਮ ਹੈ, ਉਹਨਾਂ ਨੂੰ ਬਹਾਲ ਕਰਨ ਲਈ ਵੀ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਕਿ ਤੁਹਾਨੂੰ ਡਿਊਟੀ ਤੇ ਬਹਾਲ ਫੇਰ ਕਰਦੇ ਹਾਂ। ਜਿਹੜਾ ਕੋਈ ਬੇਕਸੂਰ ਹੈ, ਜਿਹਦੀ ਇਨਕੁਆਇਰੀ ਹੱਕ 'ਚ ਹੋ ਚੁੱਕੀ ਆ, ਉਹਦਾ ਕਸੂਰ ਹੀ ਨਹੀਂ ਪਾਇਆ ਗਿਆ, ਜਾਂ ਜੇ ਕਿਸੇ ਦੀ ਨਜਾਇਜ਼ ਰਿਪੋਰਟ ਹੁੰਦੀ, ਜਥੇਬੰਦੀ ਉਹਦੇ ਸਬੂਤ ਦੇ ਦਿੰਦੀ ਵੀ ਇਹ ਬਿਲਕੁਲ ਨਜਾਇਜ਼ ਰਿਪੋਰਟ ਹੋਈ ਆ, ਉਹਨੂੰ ਵੀ ਲਮਕਾਇਆ ਜਾ ਰਿਹਾ ਇਨਕੁਆਇਰੀ ਦੇ ਨਾਂ ਤੇ ਤਾਂ ਜੋ ਕਰਪਸ਼ਨ ਕੀਤੀ ਜਾਵੇ। ਸੋ ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਆਏ ਕਿ ਸਾਡੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਤਾਂ ਗੱਲ ਇੱਕ ਪਾਸੇ ਆ, ਤਨਖਾਹ ਬਰਾਬਰ ਕਰਨ ਦੀ ਤਾਂ ਗੱਲ ਇੱਕ ਪਾਸੇ ਆ। ਪੀਆਰਟੀਸੀ ਵਾਲੇ ਸਾਡੇ ਸਾਥੀ ਖੜੇ ਨੇ, ਇਹਨਾਂ ਦੀ ਤਨਖਾਹ ਅੱਜ ਅਠਾਰਾਂ ਤਰੀਕ ਹੋ ਗਈ, ਅਜੇ ਤੱਕ ਖਾਤਿਆਂ 'ਚ ਹੀ ਨਹੀਂ ਪਾਈ ਗਈ। ਕੱਲ੍ਹ ਅਸੀਂ ਦੋ ਘੰਟੇ ਬੱਸ ਸਟੈਂਡ ਬੰਦ ਕਰਨਾ ਸੀ, ਸਾਡੀ ਮੈਨੇਜਮੈਂਟ ਨੇ ਪੀਆਰਟੀਸੀ ਵਾਲਿਆਂ ਨੇ ਭਰੋਸਾ ਦਿੱਤਾ ਵੀ ਤੁਸੀਂ ਬੰਦ ਨਾ ਕਰੋ, ਸਾਡੇ ਨਾਲ ਗੱਲਬਾਤ ਕਰੋ। ਗੱਲਬਾਤ ਕਰਨ ਗਏ ਤੇ ਗੱਲਬਾਤ ਸੁਣੀ ਨਹੀਂ ਗਈ ਤੇ ਲਗਾਤਾਰ ਕਹਿ ਸਕਦੇ ਵੀ ਸਾਨੂੰ ਉੱਥੋਂ ਟੌਰਚਰ ਕੀਤਾ ਜਾ ਰਿਹਾ, ਜਲੀਲ ਕੀਤਾ ਜਾ ਰਿਹਾ, ਸਾਡੀ ਗੱਲਬਾਤ ਨਹੀਂ ਸੁਣੀ ਜਾ ਰਹੀ। ਕੱਲ੍ਹ ਨੂੰ ਕੱਲੀ ਪੀਆਰਟੀਸੀ ਦਾ ਮੁਕੰਮਲ ਜਿਹੜਾ ਚੱਕਾ ਜਾਮ ਹੈ ਸੁਬਾਹ ਮਾਰਨਿੰਗ ਤੋਂ ਹੋ ਜਾਏਗਾ, ਜੇ ਅੱਜ ਸ਼ਾਮ ਤੱਕ ਤਨਖਾਹ ਨਾ ਆਈ। ਉਸ ਤੋਂ ਬਾਅਦ ਨਾਲ ਹੀ ਅਗਲੇ ਦਿਨ ਤੋਂ ਪਰਸੋਂ ਤੋਂ ਪੀਆਰਟੀਸੀ ਦੇ ਨਾਲ ਨਾਲ ਪਨਬੱਸ ਦਾ ਵੀ ਚੱਕਾ ਜਾਮ ਹੋਏਗਾ ਜੇਕਰ ਤਨਖਾਹ ਨਹੀਂ ਪਾਈ ਜਾ ਰਹੀ। ਸੋ ਇਹੋ ਜਿਹੇ ਮੋਟੇ ਜਿਹੜੇ ਅਸੀਂ ਕਹਿ ਸਕਦੇ ਹਾਂ ਵੱਡੇ ਵਿਸ਼ੇ ਨੇ, ਜਿਨ੍ਹਾਂ ਵਿਸ਼ਿਆਂ ਨੂੰ ਲੈ ਕੇ ਅਸੀਂ ਇੱਥੇ ਅੱਜ ਆਏ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੁਲਾਈ ਮਹੀਨੇ 'ਚ ਸਾਡਾ ਇੱਕ ਸਾਲ ਪੂਰਾ ਹੋ ਜਾਣਾ। ਸੋ ਇੱਕ ਜੁਲਾਈ ਤੋਂ ਬਾਅਦ ਅਸੀਂ ਨੌ ਜੁਲਾਈ ਨੂੰ ਆਪਣੀ ਹੜਤਾਲ ਹੈ ਜਿਹੜੀ ਉਹ ਸ਼ੁਰੂ ਕਰਾਂਗੇ। ਨੌ, ਦਸ ਤੇ ਗਿਆਰਾਂ ਤਿੰਨ ਰੋਜ਼ਾ ਹੜਤਾਲ ਕਰਾਂਗੇ। ਉਸ ਹੜਤਾਲ 'ਚ ਮਾਣਯੋਗ ਮੁੱਖ ਮੰਤਰੀ ਦੇ ਗੇਟ ਅੱਗੇ ਜਾ ਕੇ ਕਹਾਂਗੇ ਕਿ ਇੱਕ ਮਹੀਨੇ ਦੀ ਬਜਾਏ ਇੱਕ ਸਾਲ ਬੀਤ ਗਿਆ, ਹੁਣ ਵੀ ਸਾਡੀਆਂ ਮੰਗਾਂ ਦਾ ਹੱਲ ਨਹੀਂ ਕੀਤਾ। ਜੇ ਹੁਣ ਵੀ ਨਹੀਂ ਹੱਲ ਕਰਨਾ ਤੇ ਕਰਨਾ ਕਦੋਂ? ਸਵਾਲ ਲੈ ਕੇ ਅਸੀਂ ਉਹਨਾਂ ਦੇ ਗੇਟ ਅੱਗੇ ਧਰਨਾ ਦੇਣ ਜਾਵਾਂਗੇ। ਸਮੁੱਚਾ ਪੀਆਰਟੀਸੀ ਦੇ ਪਨਬੱਸ ਦਾ ਜਿਹੜਾ ਕੰਮ ਹੈ ਉਹ ਹੜਤਾਲ ਤੇ ਜਾਏਗਾ ਤਿੰਨ ਰੋਜ਼ਾ ਦੀ, ਤੇ ਜੇਕਰ ਫਿਰ ਵੀ ਹੱਲ ਨਹੀਂ ਹੁੰਦਾ ਤੇ ਇਹ ਹੜਤਾਲ ਹੈ ਜਿਹੜੀ ਉਹ ਮਿੱਥੇ ਸਮੇਂ ਦੀ ਕੀਤੀ ਜਾਏਗੀ ਤੇ ਪ੍ਰੋਗਰਾਮ ਜਿਹੜੇ ਉਹ ਵਧਵੇਂ ਕੀਤੇ ਜਾਣਗੇ ਜੀ।
ਤੁਸੀਂ ਉਹਨੂੰ ਲੈ ਕੇ ਕੀ ਕਹਿਣਾ ਚਾਹੋਗੇ ਕਿ ਬੱਸਾਂ ਦੀ ਹਾਲਤ ਤਾਂ ਕਾਫੀ ਜ਼ਿਆਦਾ ਮੰਦੀ ਹੁੰਦੀ ਆ, ਅੱਜ ਕੱਲ੍ਹ ਤਾਂ ਕਾਫੀ ਜ਼ਿਆਦਾ ਬੱਸਾਂ ਮੰਦੀਆਂ ਚੱਲ ਰਹੀਆਂ ਨੇ। ਮੈਂ ਹਾਲਤ ਵੀ ਦੇਖੀ ਹੋਈ ਆ ਕਿ ਅੱਧੇ ਤੋਂ ਜ਼ਿਆਦਾ ਸਵਾਰੀਆਂ ਤਾਂ ਲਟਕ ਕੇ ਜਾ ਰਹੀਆਂ ਹੁੰਦੀਆਂ ਨੇ, ਕਾਫੀ ਜ਼ਿਆਦਾ ਓਵਰਲੋਡ ਕਰਕੇ ਬੱਸਾਂ ਲੈ ਕੇ ਜਾਂਦੇ ਨੇ, ਬੱਸਾਂ ਦੀ ਘਾਟ ਚੱਲ ਰਹੀ ਹੈ।
ਬਿਲਕੁਲ ਜੀ, ਬੱਸਾਂ ਜਦੋਂ ਦੀ ਇਹ ਸਰਕਾਰ ਆਈ, ਇਸ ਸਰਕਾਰ ਨੇ ਇੱਕ ਵੀ ਸਰਕਾਰੀ ਬੱਸ ਨਹੀਂ ਪਾਈ। ਕਿਲੋਮੀਟਰ ਸਕੀਮ ਤਹਿਤ ਜਿਹੜੀਆਂ ਪੀਆਰਟੀਸੀ 'ਚ ਬੱਸਾਂ ਪਾਈਆਂ ਤੇ ਪਨਬੱਸ ਵੀ ਕਿਲੋਮੀਟਰ ਬੱਸਾਂ ਲਿਆਉਣ ਨੂੰ ਤਿਆਰ ਨੇ। ਉਹੀ ਕਰਪਸ਼ਨ ਦਾ ਹਿੱਸਾ ਹੈ ਕਿ ਇੱਕ ਬੱਸ ਜਿਹੜੀ ਆ ਉਹ ਲਗਭਗ ਅਸੀਂ ਕਹਿ ਸਕਦੇ ਹਾਂ ਕਿ ਇੱਕ ਕਰੋੜ ਰੁਪਈਆ ਛੇਆਂ ਸਾਲਾਂ 'ਚ ਇੱਕ ਕਰੋੜ ਤੋਂ ਲੈ ਕੇ ਡੇਢ ਕਰੋੜ ਲੈ ਜਾਂਦੀ ਆ। ਜੇਕਰ ਸਰਕਾਰੀ ਬੱਸ ਪੈਂਦੀ ਉਹ ਤੀਹ ਲੱਖ 'ਚ ਪੈਂਦੀ ਆ। ਪੁਰਾਣੀਆਂ ਸਰਕਾਰਾਂ ਸਮੇਂ ਦੋ ਦੋ ਸਾਲਾਂ ਬਾਅਦ ਜਾਂ ਇੱਕ ਇੱਕ ਸਾਲ ਬਾਅਦ ਸਰਕਾਰੀ ਬੱਸਾਂ ਪੈਂਦੀਆਂ ਸੀ। ਇਹ ਸਰਕਾਰ ਨੇ ਸਾਢੇ ਤਿੰਨ ਸਾਲ ਦਾ ਸਮਾਂ ਬੀਤ ਗਿਆ, ਇੱਕ ਵੀ ਸਰਕਾਰੀ ਬੱਸ ਨਹੀਂ ਪਾਈ।
ਅੱਜ ਹਾਲਾਤ ਇਹੋ ਜਿਹੇ ਕਿ ਇੱਕ ਬੱਸ ਦੇ ਵਿੱਚ ਲਗਭਗ ਸੌ ਤੋਂ ਸਵਾ ਸੌ ਸਵਾਰੀ ਹੁੰਦੀ ਆ। ਸਾਡੇ ਮੁਲਾਜ਼ਮ ਮਾਰੀ ਦੇ ਆ, ਕਿਉਂਕਿ ਮਜਬੂਰੀ ਆ, ਆਮ ਲੋਕ ਨੇ, ਪਿੰਡਾਂ ਦੇ ਲੋਕ, ਅਸੀਂ ਵੀ ਪਿੰਡਾਂ 'ਚ ਰਹਿਣ ਵਾਲੇ ਜਾਂ Punjab ਦੇ ਵਸਨੀਕ ਆ, ਅਸੀਂ ਉਹਨਾਂ ਲੋਕਾਂ ਨੂੰ ਮੰਜ਼ਿਲ ਤੇ ਪਹੁੰਚਾਉਣ ਵਾਸਤੇ ਓਵਰਲੋਡ ਕਰਕੇ ਵੀ ਸਫ਼ਰ ਕਰਾਉਣੇ ਆ। ਪਰੰਤੂ ਹਾਲਾਤ ਇਹੋ ਜਿਹੇ ਆ ਕਿ ਫ੍ਰੀ ਸਫ਼ਰ ਦੇ ਪੈਸੇ ਨਾ ਆਉਣ ਕਾਰਨ ਤਨਖਾਹਾਂ ਵੀ ਡਿਲੇ ਹੋ ਰਹੀਆਂ ਤੇ ਸਰਕਾਰੀ ਬੱਸਾਂ ਦੇ ਟਾਇਰ ਜਾਂ ਸਪੇਅਰ ਪਾਰਟ ਜਿਹੜਾ ਉਹ ਵੀ ਨਹੀਂ ਮਿਲ ਰਿਹਾ, ਜਿਹਦੀ ਵਜ੍ਹਾ ਨਾਲ ਜਿਹੜੀ ਸਾਡੇ ਕੋਲ ਪੀਆਰਟੀਸੀ ਦੇ ਪਨਬੱਸ ਕੋਲ ਸਤਾਈ ਅਠਾਈ ਸੌ ਬੱਸ ਆ, ਉਹਦੇ ਵਿੱਚੋਂ ਵੀ ਤਿੰਨ ਚਾਰ ਸੌ ਬੱਸ ਸਾਡੇ ਡਿਪੂਆਂ 'ਚ ਹੀ ਖੜੀ ਰਹਿੰਦੀ ਆ। ਕਿਸੇ ਦੇ ਟਾਇਰ ਹੈ ਨਹੀਂ, ਕਿਸੇ ਦਾ ਸਪੇਅਰ ਪਾਰਟ ਹੈ ਨਹੀਂ ਤੇ ਆਉਣ ਵਾਲੇ ਸਮੇਂ 'ਚ ਦੋ ਢਾਈ ਸੌ ਬੱਸ ਹੈ ਜਿਹੜੀ ਉਹ ਕੰਡਮ ਹੋਣ ਜਾ ਰਹੀ ਆ। ਜਿਹੜੀ ਦੋ ਹਜ਼ਾਰ ਨੌ ਦਸ ਦੇ ਵਿੱਚ ਪਾਈ ਗਈ ਸੀ, ਉਹ ਕੰਡਮ ਹੋ ਜਾਣੀਆਂ ਬੱਸਾਂ। ਸੋ ਕਹਿ ਸਕਦੇ ਕਿ ਆਉਣ ਵਾਲੇ ਸਮੇਂ 'ਚ ਕਿੱਲਤ ਇਸ ਤੋਂ ਵੀ ਵਧੇਗੀ। ਸੋ ਸਾਡੀ ਤਾਂ ਮੰਗ ਹੈ ਸਰਕਾਰ ਨੂੰ, ਇਹ ਮੰਗ ਪੱਤਰ ਦੇ ਵਿੱਚ ਵੀ ਮੰਗ ਹੈ ਕਿ ਦਸ ਹਜ਼ਾਰ ਸਰਕਾਰੀ ਬੱਸਾਂ ਦੀ ਗਿਣਤੀ ਕੀਤੀ ਜਾਵੇ, ਕਿਲੋਮੀਟਰ ਸਕੀਮ ਬੱਸਾਂ ਬੰਦ ਕੀਤੀਆਂ ਜਾਣ। ਇੱਕ ਕਿਲੋਮੀਟਰ ਸਕੀਮ ਜਿਹੜੀ ਛੇ ਸਾਲਾਂ ਬਾਅਦ ਮਾਲਕ ਨੇ ਲੈ ਜਾਣੀ ਆ, ਓਨੇ ਪੈਸਿਆਂ 'ਚ ਤਿੰਨ ਸਰਕਾਰੀ ਬੱਸਾਂ ਪੈਂਦੀਆਂ ਜਿਹੜੀਆਂ ਪੰਦਰਾਂ ਸਾਲ ਚੱਲਣਗੀਆਂ। ਕਹਿਣ ਤੋਂ ਭਾਵ ਕਿ ਉਹ ਪੰਤਾਲੀ ਸਾਲ ਤੱਕ ਅਸੀਂ ਜੇ ਇੱਕ ਇੱਕ ਬੱਸ ਵੀ ਪਾਈਏ ਵਾਰੀ ਨਾਲ ਤੇ ਪੰਤਾਲੀ ਸਾਲ ਤੱਕ ਸਾਡੇ ਮਹਿਕਮੇ ਨੂੰ ਜਿਹੜਾ ਉਹ ਟਰਾਂਸਪੋਰਟ ਦੀ ਸਹੂਲਤ ਦੇਗੀ ਤੇ ਨਾਲ ਦੀ ਨਾਲ ਮੋਟੇ ਪੱਧਰ ਤੇ ਪੈਸੇ ਵੀ ਕਮਾਏ ਜਾ ਸਕਦੇ। ਸੋ ਇਹ ਬੱਸਾਂ ਦੀ ਘਾਟ ਸੀਗੀ। ਸੋ ਨਾਲ ਦੀ ਨਾਲ ਜਿਹੜੀ ਕਰਪਸ਼ਨ ਹੋ ਰਹੀ ਹੈ, ਕਰਪਸ਼ਨ ਦੇ ਤੁਹਾਨੂੰ ਅਸੀਂ ਸਬੂਤ ਦੇ ਚੁੱਕੇ ਹਾਂ। ਸੋ ਅਸੀਂ ਤਾਂ ਮੰਗ ਕਰਦੇ ਹਾਂ ਸਰਕਾਰ ਨੂੰ ਕਿ ਸਾਡੀ ਹੜਤਾਲ ਤੋਂ ਪਹਿਲਾਂ ਪਹਿਲਾਂ ਕੋਈ ਠੋਸ ਹੱਲ ਕੱਢਿਆ ਜਾਏ, ਨਹੀਂ ਤਾਂ ਤੀਹ ਤਰੀਕ ਨੂੰ, ਤੀਹ ਜੂਨ ਨੂੰ ਮਾਣਯੋਗ ਟਰਾਂਸਪੋਰਟ ਜਿਹੜਾ ਸਾਡਾ ਹੈੱਡ ਆਫਿਸ ਆ ਚੰਡੀਗੜ੍ਹ ਵਿਖੇ, ਡਾਇਰੈਕਟਰ ਸਟੇਟ ਟਰਾਂਸਪੋਰਟ ਦੇ ਦਫ਼ਤਰ ਅੱਗੇ ਧਰਨਾ ਦੇ ਕੇ ਇਸ ਕਰਪਸ਼ਨ ਦੇ ਵਿਰੁੱਧ ਸੰਘਰਸ਼ ਜਿਹੜਾ ਸ਼ੁਰੂ ਕੀਤਾ ਜਾਏਗਾ ਤੇ ਆਉਣ ਵਾਲੀ ਨੌ, ਦਸ ਤੇ ਗਿਆਰਾਂ ਤਰੀਕ ਨੂੰ ਹੜਤਾਲ ਕਰਕੇ ਸਮੂਹ ਮੰਗਾਂ ਦੇ ਉੱਪਰ ਜਿਹੜਾ ਤਿੱਖਾ ਪ੍ਰਦਰਸ਼ਨ ਕੀਤਾ ਜਾਏਗਾ ਜੀ।
ਤੁਸੀਂ ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ? ਆਧਾਰ ਕਾਰਡ ਵਾਲਾ ਜਿਹੜਾ ਸਿਸਟਮ ਆ, ਬੀਬੀਆਂ ਆਧਾਰ ਕਾਰਡ ਲੈ ਕੇ ਚੜ੍ਹ ਜਾਂਦੀਆਂ ਬੱਸਾਂ ਦੇ ਵਿੱਚ, ਕਾਫੀ ਜ਼ਿਆਦਾ ਓਵਰਲੋਡ ਹੁੰਦੀਆਂ ਬੱਸਾਂ, ਕਈ ਤਾਂ ਹਾਦਸੇ ਦਾ ਵੀ ਸ਼ਿਕਾਰ ਹੋ ਜਾਂਦੀਆਂ ਨੇ।
ਦੇਖੋ ਜੀ, ਆਧਾਰ ਕਾਰਡ ਵਾਲੀ ਫ੍ਰੀ ਸਫ਼ਰ ਸਹੂਲਤਾਂ ਸਰਕਾਰ ਨੇ ਦਿੱਤੀਆਂ। ਜੇ ਸਰਕਾਰ ਨੇ ਫ੍ਰੀ ਸਫ਼ਰ ਸਹੂਲਤਾਂ ਦਿੱਤੀਆਂ ਤਾਂ ਸਰਕਾਰ ਨੂੰ ਚਾਹੀਦਾ ਕਿ ਜਿਹੜੀਆਂ ਬੱਸਾਂ ਨੇ ਉਹਨਾਂ ਦੀ ਗਿਣਤੀ ਪੂਰੀ ਕਰੇ, ਪਲੱਸ ਨਾਲ ਦੀ ਨਾਲ ਜਿਹੜੀਆਂ ਬੱਸਾਂ ਤੇ ਸਫ਼ਰ ਕਰ ਰਹੀਆਂ ਔਰਤਾਂ ਜਾਂ ਸਾਡੀਆਂ ਮਹਿਲਾਵਾਂ, ਸਾਡੀਆਂ ਮਾਤਾਵਾਂ, ਭੈਣਾਂ, ਉਹਨਾਂ ਦੇ ਫ੍ਰੀ ਸਫ਼ਰ ਦੇ ਜਿਹੜੇ ਪੈਸੇ ਆ ਉਹ ਸਰਕਾਰੀ ਖਜ਼ਾਨੇ ਚੋਂ ਰਿਲੀਜ਼ ਕਰਕੇ ਇਹਨਾਂ ਵਿਭਾਗਾਂ ਨੂੰ ਦੇਵੇ ਤਾਂ ਜੋ ਇਹਨਾਂ ਵਿਭਾਗਾਂ ਨੂੰ ਸਹੀ ਤਰੀਕੇ ਨਾਲ ਚਲਾਇਆ ਜਾ ਸਕੇ। ਪਰੰਤੂ ਸਰਕਾਰ ਉਹ ਫ੍ਰੀ ਸਫ਼ਰ ਦੇ ਪੈਸੇ ਨਹੀਂ ਦੇ ਰਹੇ, ਜਿਹਦੀ ਵਜ੍ਹਾ ਨਾਲ ਮੁਲਾਜ਼ਮਾਂ ਦਾ ਜਿਹੜਾ ਤਨਖਾਹ ਰੁਕਦੀ ਹੈ ਤੇ ਮੁਲਾਜ਼ਮਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਰੋਸ ਪੈਦਾ ਹੁੰਦਾ ਕਿ ਫ੍ਰੀ ਸਫ਼ਰ ਕਾਰਨ ਸਾਡੀਆਂ ਤਨਖਾਹਾਂ ਰੁਕ ਗਈਆਂ, ਸਾਡੀਆਂ ਬੱਸਾਂ ਨਹੀਂ ਪੈ ਰਹੀਆਂ, ਸਾਡੀਆਂ ਬੱਸਾਂ ਦਾ ਸਪੇਅਰ ਪਾਰਟ ਨਹੀਂ ਆ ਰਿਹਾ। ਸੋ ਇਹ ਚੀਜ਼ਾਂ ਦਾ ਮੁੱਖ ਹੱਲ ਹੈ ਜਿਹੜਾ ਉਹ ਸਰਕਾਰ ਕੋਲੇ ਹੈ ਤੇ ਸਰਕਾਰ ਹੀ ਜਿਹੜਾ ਉੜਿੱਕਾ ਬਣੀ ਹੋਈ ਹੈ। ਸਰਕਾਰ ਹੀ ਨਹੀਂ ਚਾਹੁੰਦੀ ਕਿ ਆਮ ਜਨਤਾ ਨੂੰ ਸਹੂਲਤ ਮਿਲ ਸਕੇ ਤੇ ਸਰਕਾਰ ਨੇ ਇਹ ਸਹੂਲਤ ਸ਼ੁਰੂ ਕੀਤੀ ਆ ਤੇ ਸਰਕਾਰ ਉਹਨੂੰ ਬਦਨਾਮ ਕਰਕੇ ਜਾਂ ਆਮ ਲੋਕਾਂ ਨੂੰ ਬਦਨਾਮ ਕਰਕੇ ਉਹਨੂੰ ਬੰਦ ਕਰਨਾ ਚਾਹੁੰਦੀ ਆ। ਸਾਡੀ ਤਾਂ ਸਰਕਾਰ ਨੂੰ ਬੇਨਤੀ ਹੈ ਵੀ ਫ੍ਰੀ ਸਫ਼ਰ ਦੇ ਪੈਸੇ ਦਿੱਤੇ ਜਾਣ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਜਿਹੜੀ ਸਹੂਲਤ ਮਿਲੇ ਉਹ ਬੰਦ ਹੋਵੇ। ਪਰੰਤੂ ਜੇ ਸਹੂਲਤ ਦਿੱਤੀ ਤਾਂ ਉਹਦੇ ਸਰਕਾਰੀ ਖਜ਼ਾਨੇ ਚੋਂ ਲਗਭਗ ਬਾਰਾਂ ਤੇਰਾਂ ਸੌ ਕਰੋੜ ਰੁਪਈਆ ਜਿਹੜਾ ਬਣਦਾ ਵਾ ਫ੍ਰੀ ਸਫ਼ਰ ਦਾ, ਉਹ ਤੁਰੰਤ ਇਹਨਾਂ ਵਿਭਾਗਾਂ ਨੂੰ ਰਿਲੀਜ਼ ਕਰਨਾ ਬਣਦਾ ਜੀ।
ਤੁਸੀਂ ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ ਕਿ ਨਾ ਪਹਿਲ ਪਿੱਛੇ ਜੇ ਨਾ ਪਨਬਸ ਵੱਲੋਂ ਮੰਗਾਂ ਰੱਖੀਆਂ ਗਈਆਂ ਸੀਗੀਆਂ ਕਿ ਆਧਾਰ ਕਾਰਡ ਵਾਲਾ ਸਿਸਟਮ ਬੰਦ ਕੀਤਾ ਜਾਵੇ, ਕਿਉਂਕਿ ਉਹਨਾਂ ਦੇ ਕਰਕੇ ਉਹਨਾਂ ਨੂੰ ਤਨਖਾਹਾਂ ਨਹੀਂ ਮਿਲਦੀਆਂ। ਤੁਸੀਂ ਕੀ ਚਾਹੁੰਦੇ ਹੋ, ਬੰਦ ਹੋ ਜਾਏ ਸਿਸਟਮ?
ਬਿਲਕੁਲ ਨਹੀਂ ਜੀ, ਸਾਡੇ ਵੱਲੋਂ ਕਦੀ ਵੀ ਇਹ ਮੰਗ ਨਹੀਂ ਰੱਖੀ ਗਈ ਕਿ ਆਧਾਰ ਕਾਰਡ ਬੰਦ ਕੀਤਾ ਜਾਵੇ। ਸਾਡੇ ਵੱਲੋਂ ਮੰਗ ਸਪਸ਼ਟ ਹੈ ਕਿ ਆਧਾਰ ਕਾਰਡ ਦੇ ਪੈਸੇ ਛੇ ਤੋਂ ਲੈ ਕੇ ਸੱਤ ਸੌ ਕਰੋੜ ਰੁਪਈਆ ਪਨਬੱਸ ਦਾ, ਛੇ ਸੌ ਕਰੋੜ ਰੁਪਏ ਦੇ ਕਰੀਬ ਹੈ ਜਿਹੜਾ ਉਹ ਪੀਆਰਟੀਸੀ ਦਾ ਪੈਂਡਿੰਗ ਸਰਕਾਰੀ ਖਜ਼ਾਨੇ ਚੋਂ ਦੇਣ ਵਾਲਾ ਪਿਆ। ਸਰਕਾਰ ਉਹ ਸਰਕਾਰੀ ਖਜ਼ਾਨੇ ਚੋਂ ਸਾਡੇ ਪੈਸੇ ਦੇਵੇ, ਸਾਡੇ ਵਿਭਾਗ ਸਹੀ ਤਰੀਕੇ ਨਾਲ ਚੱਲਣਗੇ, ਨਾਲ ਦੀ ਨਾਲ ਸਰਕਾਰੀ ਬੱਸਾਂ ਪਾਵੇ, ਇਹਨਾਂ ਲੋਕਾਂ ਨੂੰ ਜਿਹੜੀ ਸਹੂਲਤ ਦਿੱਤੀ ਹੈ, ਕਿਉਂਕਿ ਸਹੂਲਤ ਸਰਕਾਰ ਨੇ ਦਿੱਤੀ ਆ। ਜੇ ਸਰਕਾਰ ਨੇ ਸਹੂਲਤ ਦਿੱਤੀ ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਵੀ ਸਹੂਲਤ ਦੇ ਪੈਸੇ ਵੀ ਦੇਵੇ ਤੇ ਸਰਕਾਰ ਇਸ ਸਹੂਲਤ ਨੂੰ ਸਹੀ ਤਰੀਕੇ ਨਾਲ ਲੋਕਾਂ ਦੇ ਵਿੱਚ ਪ੍ਰੋਵਾਈਡ ਵੀ ਕਰਾਵੇ। ਇਹ ਨਹੀਂ ਕਿ ਚਾਹੇ ਉਹ ਸਰਕਾਰੀ ਹਸਪੀਟਲਾਂ ਦੀ ਗੱਲ ਕਰ ਲਈਏ, ਉੱਥੇ ਡਾਕਟਰ ਹੈ ਨਹੀਂ ਜਾਂ ਬੈੱਡ ਹੈ ਨਹੀਂ ਤੇ ਕਹਿ ਦਿੱਤਾ ਹਸਪੀਟਲ ਅਸੀਂ ਖੋਲ੍ਹਤੇ ਜਾਂ ਚਾ ਵਧੀਆ ਚਲਾ ਰਹੇ ਹਾਂ। ਸਕੂਲਾਂ ਦੇ ਵਿੱਚ ਟੀਚਰ ਹੈ ਨਹੀਂ ਤੇ ਕਹਿ ਦਿੰਦੇ ਅਸੀਂ ਜੀ ਮਾਡਲ ਬੜਾ ਵਧੀਆ ਲਿਆਂਦਾ। ਜੇ ਸਰਕਾਰੀ ਬੱਸਾਂ 'ਚ ਫ੍ਰੀ ਸਫ਼ਰ ਹੈ ਤੇ ਸਰਕਾਰੀ ਬੱਸਾਂ ਹੀ ਹੈ ਨਹੀਂ ਤਾਂ ਫ੍ਰੀ ਸਫ਼ਰ ਕਾਹਦਾ? ਸੋ ਸਰਕਾਰੀ ਬੱਸਾਂ ਪਾਉਣ ਤੇ ਨਾਲ ਦੀ ਨਾਲ ਸਰਕਾਰ ਜਿਹੜੀ ਉਹ ਫ੍ਰੀ ਸਫ਼ਰ ਵਾਲੇ ਪੈਸੇ ਜਿਹੜੇ ਉਹ ਵਿਭਾਗਾਂ ਨੂੰ ਦੇਵੇ। ਬੱਸਾਂ ਦੇ ਥੱਲੇ ਟਾਇਰ ਹੈ ਨਹੀਂ, ਬੱਸਾਂ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹ ਕੱਚੇ ਤਨਖਾਹਾਂ ਤੋਂ ਰੁਲਦੇ ਫਿਰਦੇ ਆ, ਤੇ ਉਹ ਸਹੂਲਤ ਕਾਹਦੀ ਦਿੱਤੀ? ਉਹ ਸਹੂਲਤ ਜੇ ਦੇਣੀ ਆ ਤੇ ਉਹਨੂੰ ਚੱਜ ਤਰੀਕੇ ਨਾਲ ਦਿੱਤਾ ਜਾਵੇ, ਬੱਸਾਂ ਪਾਈਆਂ ਜਾਣ ਤੇ ਫ੍ਰੀ ਸਫ਼ਰ ਦੇ ਪੈਸੇ ਜਿੰਨੇ ਵੀ ਬਣਦੇ ਉਹ ਤੁਰੰਤ ਰਿਲੀਜ਼ ਕੀਤੇ ਜਾਣ ਜੀ।
ਸੋ ਇਸੇ ਅਸੀਂ ਗੱਲਬਾਤ ਕੀਤੀ ਪ੍ਰਧਾਨ ਸਾਹਿਬ ਦੇ ਨਾਲ ਮਾਮਲੇ ਨੂੰ ਲੈ ਕੇ, ਪੀਆਰਟੀਸੀ ਦੇ ਮੁਲਾਜ਼ਮਾਂ ਦੀ ਤਨਖਾਹ ਪੱਕੀ ਕੀਤੀ ਜਾਵੇ। ਅੱਗੇ ਇਸ ਮਾਮਲੇ ਨੂੰ ਲੈ ਕੇ ਹੁਣ ਸਰਕਾਰ ਜੋ ਇਹਨਾਂ ਦੀ ਮੰਗਾਂ ਪੂਰੀਆਂ ਕਰਦੀ ਹੈ ਜਾਂ ਫਿਰ ਨਹੀਂ, ਇਹ ਇਹ ਤਾਂ ਆਉਣ ਵਾਲੇ ਸਮੇਂ ਤੇ ਹੀ ਪਤਾ ਚੱਲੇਗਾ। ਹੋਰ updates ਲਈ ਜੁੜੇ ਰਹੋ ਤੁਸੀਂ On Air ਦੇ ਨਾਲ। ਮੈਂ ਵਰਸ਼ਾ, ਕੈਮਰਾਮੈਨ ਮੋਹਨ ਦੇ ਨਾਲ।